3 ਵਜੇ, 2:58 ਮਿੰਟ ਤੇ ਗੱਲਾਂ ਕਰਦਾ ਸੀ।
ਇਹ ਕਿੱਥੇ ਹੁੰਦੀ? ਹੋਰ ਐਲੀਗੇਸ਼ਨ ਲਗਾ ਰਹੇ ਤੁਹਾਡੀ ਮਦਰ ਤੇ, ਕਹਿੰਦੇ ਵੀ ਨਸ਼ਾ ਵੇਚਦੀ ਤੁਹਾਡੀ ਮਦਰ, ਉਹ ਕਹਿੰਦੀ।
ਮੈਂ ਰਾਤ ਨੂੰ ਸੁੱਤੀ ਪਈ ਇਹਨਾਂ ਦੀ ਭੈਣ ਸਦਾ ਵੇਚਦੀ ਆ।
ਜੇ ਮੈਂ ਨਹੀਂ, ਜੇ ਮੈਂ ਖਾਂਦਾ ਨਾ, ਜੇ ਮੈਂ ਖਾਂਦਾ, ਜੇ ਕਹਿੰਦੀ ਮੈਂ ਨਸ਼ਾ ਖਾਂਦਾ, ਤੇ ਫਿਰ ਇਹਨਾਂ ਨੇ ਘਰੋਂ ਲੈ ਕੇ ਨਹੀਂ ਇਹ ਵੇਚਦੇ ਸੀ।
ਇਸ ਚੀਜ਼ ਦਾ ਨਸ਼ਾ ਖਾਂਦੇ?
ਇਹਨੂੰ ਪੁੱਛੋ ਜਿਹੜਾ ਕਹਿੰਦੇ ਵੀ ਖਾਂਦਾ।
ਤੁਸੀਂ ਬੂਟਾ ਪਿੰਡ ਜਾ ਕੇ ਲਾਈਵ ਸਾਰੇ ਮਹੱਲੇ ਤੋਂ ਪੁੱਛ ਸਕਦੇ ਹੋ, ਇਹਨਾਂ ਦੀ ਗਲੀ ਵਿੱਚ ਜਾ ਕੇ ਪੁੱਛ।
ਭਾਜੀ, ਸਾਡੀ ਵੀਡੀਓ ਕਿਉਂ ਬਣਾ ਰਹੇ ਹੋ ਤੁਸੀਂ?
ਬਣਾ ਰਹੇ ਹੋ? ਕੌਣ ਹੈ? ਕੌਣ ਹੈ? ਗੱਲ ਕਰਾ ਰਹੇ ਹੋ?
ਹਾਂਜੀ ਮੈਡਮ।
ਜਾ ਰਿਹਾ ਆ, ਕਦੀ ਕਿਸੇ ਦੇ ਫੋਨ ਕਰਾਈ ਜਾ ਰਹੇ, ਕਦੀ ਕਿਸੇ ਦੇ ਫੋਨ ਕਰਾਈ ਜਾ ਰਹੇ ਆ। ਇਹ ਬੰਦਾ ਕਦੋਂ ਤੋਂ ਪ੍ਰੈਸ਼ਰ ਵੀ ਪਾ ਰਿਹਾ।
ਆਹ ਫੈਕਟਰੀ ਆ।
ਬਿਲਕੁਲ, ਇਹ ਤਸਵੀਰਾਂ ਬਸਤੀ ਬਾਵਾ ਖੇਲ ਦੇ ਏਰੀਆ ਦੀਆਂ, ਲੈਦਰ ਕੰਪਲੈਕਸ ਦੀਆਂ।
ਸੈਂਟਰ ਦੇ ਵਿੱਚ ਆਪਾਂ ਇਹਨੂੰ ਬਥੇਰਾ ਕਿਹਾ ਵੀ ਇਹ ਸਾਈਡ ਤੇ ਆ ਮੈਡਮ, ਬੱਚਾ।
ਜਨਾਨੀ ਜਨਾਨੀ ਆ ਸੜਕਾਂ ਦੇ ਉੱਤੇ ਆ ਰਹੀ ਹੈ ਤੇ ਤੁਸੀਂ ਉੱਤੋਂ ਭਾਈ ਵੀਡੀਓ ਸਾਡੀ ਬਣਾ ਰਹੇ ਹੋ।
ਮੈਨੂੰ ਬਾਹਰ ਰੱਖਿਆ ਇਹਨੇ ਬੱਚਾ। ਜੇ ਮੈਂ ਜਨਾਨੀ ਰੱਖੀ, ਜਨਾਨੀ ਨਾ ਰਵੇ, ਮੈਨੂੰ ਛੱਡੇ। ਦੋ ਦਿਨ ਚ ਮੇਰੇ ਨਾਲ ਰਹਿਣਾ ਤੇ
ਮੈਡਮ, ਕਿੰਨਾ ਟਾਈਮ ਹੋ ਗਿਆ ਇਹਨਾਂ ਨੂੰ ਜਨਾਨੀ ਰੱਖੇ ਨੂੰ?
ਸਰ, ਮੈਨੂੰ ਪਤਾ 2 ਮਹੀਨੇ ਤੋਂ ਚੱਲਿਆ ਆ। ਮੇਰਾ ਇਹ ਚੀਜ਼ ਰੋਂਦੇ 2 ਮਹੀਨੇ ਤੋਂ।
ਤੇ ਤੁਸੀਂ ਇਹਨਾਂ ਦੇ ਘਰ ਦੇ ਨਾਲ ਨਹੀਂ ਗੱਲ ਕੀਤੀ?
ਸਰ, ਬੇਦਖਲ ਕੀਤਾ ਹੋਇਆ, ਕਹਿੰਦੇ ਸਾਡਾ ਚ ਰੋਲ ਨਹੀਂ ਰਹਿੰਦਾ, ਉੱਥੇ ਹੀ ਆ।
ਤੇ ਨਹੀਂ, ਨਹੀਂ, ਤੁਹਾਡੇ ਨਾਲ ਰੋਜ਼ ਨਹੀਂ ਰਹਿੰਦਾ?
ਸਕੂਲ ਮੇਰੇ ਨਾਲ 2 ਸਾਲ, 2 ਸਾਲਾਂ ਤੋਂ ਰਹਿ ਰਿਹਾ ਸੀਗਾ, 8 ਤੋਂ 9 ਮਹੀਨੇ ਹੋ ਗਏ ਆ। ਇਹਨਾਂ ਦੇ ਘਰ ਵਿੱਚ ਬਹੁਤ ਜ਼ਿਆਦਾ ਇੰਟਰਫੇਰੈਂਸ।
ਅੱਜ ਤੁਹਾਨੂੰ ਕਿਵੇਂ ਪਤਾ ਲੱਗਾ ਕਿ ਅੱਜ ਇਹ ਫੈਕਟਰੀ ਦੇ
ਸਰ, ਮੈਂ ਜਦੋਂ ਆਪਣੇ ਅੱਖੀਂ ਪ੍ਰੂਫ ਦੇਖ ਲਿਆ ਤਾਂ ਆਈ ਹਾਂ ਮੈਂ।
ਅੱਛਾ।
ਨਹੀਂ ਤਾਂ ਮੈਂ ਉਦਾਂ ਨਹੀਂ ਆਈ। 4 ਸਾਲ ਹੋ ਗਏ ਇਸ ਫੈਕਟਰੀ 'ਚ ਲੱਗਣ, ਮੈਂ ਨਹੀਂ ਵੜੀ ਇਸ ਫੈਕਟਰੀ 'ਚ, ਅੱਜ ਆਈ ਹਾਂ, ਸਬੂਤ ਲੈ ਕੇ ਆਈ ਹਾਂ।
ਉਹ ਤਾਂ ਕਹਿੰਦਾ ਮੈਨੂੰ ਪੜ੍ਹਨਾ ਲਿਖਣਾ ਨਹੀਂ ਆਉਂਦਾ ਕੋਈ ਏਦਾਂ।
ਤੁਹਾਡੇ ਸਾਹਮਣੇ ਕਹਿੰਦਾ ਨਾ। ਹੁਣ ਤੁਸੀਂ
ਨਹੀਂ, ਤੁਹਾਡੀ ਜਿਹੜੀ ਤੁਸੀਂ ਲੇਡੀਜ਼ ਐਲੀਗੇਸ਼ਨ ਲਗਾ ਰਹੇ ਹੋ, ਤੁਹਾਡੀ ਉਹਦੇ ਨਾਲ ਕਦੀ ਗੱਲਬਾਤ ਹੋਈ ਹੈ?
ਸਰ, ਮੇਰੀ ਨਹੀਂ ਹੋਈ, ਮੈਂ ਦੇਖ ਕੇ ਤਾਂ ਹੀ ਆਈ। ਤੁਸੀਂ ਯਕੀਨ ਕਰਿਓ।
ਨਹੀਂ, ਇਹ ਜਿਹੜੀ ਚੈਟਿੰਗ ਹੈ ਇਹਦੇ ਨਾਲ ਆ, ਪਿੰਕੀ ਨਾਲ ਆ? ਕੀ ਲਿਖਿਆ ਕੀ ਹੋਇਆ, ਉਹੀ ਤੁਹਾਨੂੰ ਪੁੱਛ ਰਿਹਾ।
ਪਹਿਲਾਂ ਵੀ ਕਦੀ ਕੰਪਲੇਂਟ
ਉਹਦੀ ਬੈਕ ਤੇ ਕਮੈਂਟ ਕਰਦਾ ਆ।
ਬਿਲਕੁਲ, ਪੁਲਿਸ ਪ੍ਰਸ਼ਾਸਨ ਵੀ ਇੱਥੇ ਪਹੁੰਚਿਆ ਹੋਇਆ। ਤਸਵੀਰਾਂ ਲੈਦਰ ਕੰਪਲੈਕਸ ਦੀਆਂ।
ਜਿਹੜੀ ਚੈਟਿੰਗ ਦਿਖਾ ਰਹੀ ਹੈ ਨਾ, ਇਹ ਘੱਟੋ ਘੱਟ 3-4 ਸਾਲ ਪੁਰਾਣੀ ਹੈ। ਉਹ ਵੀ ਇਹਨੇ ਕੀਤੀ ਹੈ ਖੁਦ ਮੇਰੀ ਫੇਸਬੁੱਕ ਦੀ ਆਈਡੀ ਤੋਂ। ਫੇਸਬੁੱਕ ਦੀ ਆਈਡੀ ਤੋਂ। ਇਹ ਕਹਿੰਦੀ WhatsApp ਤੇ ਜਾਂ ਪੁੱਛੋ।
ਹੁਣ ਕੀ ਪ੍ਰੈਜ਼ੈਂਟ ਕੀ ਗੱਲਬਾਤ ਹੈ ਇੱਥੇ?
ਸਾਨੂੰ ਤਾਂ ਇਹਨਾਂ ਨੇ ਕੀਤੀ ਤੇ ਰਸਤੇ ਦੇ ਵਿੱਚ ਜਾਂਦੀ ਬੱਚਾ ਲੈ ਕੇ ਬੈਠੀ ਆ, ਆ ਕੇ ਅਸੀਂ ਸਾਈਡ ਤੇ ਕਰਾਤੀ।
ਨਹੀਂ, ਸਾਈਡ ਤੇ ਕਰਾਤੀ, ਪਰ ਉਹ ਜਿੱਦਾਂ ਕਹਿ ਰਹੇ ਕਿ ਇਸ ਫੈਕਟਰੀ ਦੇ ਵਿੱਚ ਲੇਡੀ ਕੰਮ ਕਰਦੀ ਹੈ, ਜਿਹਦੇ ਨਾਲ ਉਹਦੇ ਹਸਬੰਡ ਦੀ ਗੱਲਬਾਤ ਹੈ।
ਪਤਾ ਹੋਇਆ, ਕਹਿੰਦੀ ਵੀ ਸਾਡਾ
ਇਹ ਤੁਹਾਡੀ ਹੋਈ ਅੰਦਰ ਫੈਕਟਰੀ ਗੱਲਬਾਤ ਹੋਈ?
ਵਿਆਹ ਮੇਰੇ ਡੈਡੀ ਨੂੰ ਬੁਲਾ ਕੇ।
ਜ਼ਬਰਦਸਤੀ ਕੀਤਾ?
ਜ਼ਬਰਦਸਤੀ ਕੀਤਾ ਇਹਨਾਂ ਨੇ ਵਿਆਹ।
ਨਹੀਂ, ਜ਼ਬਰਦਸਤੀ ਕਿੱਦਾਂ ਕਰਤਾ?
ਜ਼ਬਰਦਸਤੀ ਆ, ਫਾੜ ਹੈ।
ਸੁਣੋ।
ਭਾਜੀ, ਕਿੰਨਾ ਟਾਈਮ ਹੋ ਗਿਆ ਵਿਆਹ ਨੂੰ?
ਦਰਵਾਜ਼ਾ ਤੋੜ ਕੇ ਕੱਢਿਆ ਸੀ ਇਹਨੂੰ ਬਾਹਰ।
ਵਿਆਹ ਨੂੰ ਕਿੰਨਾ ਟਾਈਮ ਹੋ ਗਿਆ?
7 ਸਾਲ ਹੋ ਗਏ।
ਤੇ 7 ਸਾਲ ਤੇ ਤੁਹਾਨੂੰ ਹੁਣ ਪਤਾ ਲੱਗਾ ਜ਼ਬਰਦਸਤੀ ਹੋਇਆ?
ਇਹਨਾਂ ਨੇ ਬੁਲਾਇਆ ਮੇਰੇ ਡੈਡੀ ਨੂੰ 1:30 ਵਜੇ ਤੱਕ, 1:30 ਵਜੇ ਆਇਆ ਡੈਡੀ।
ਨਹੀਂ, ਜ਼ਬਰਦਸਤੀ ਕਿੱਦਾਂ ਵਿਆਹ ਹੋ ਗਿਆ ਭਾਜੀ? ਸਾਰੀ
ਇਹ ਕਹਿੰਦੇ ਹੀ ਲੈ ਜਾਓ ਏਦਾਂ ਹੀ। ਡੈਡੀ ਕਹਿੰਦੇ ਏਦਾਂ ਨਹੀਂ ਮੈਂ ਲੈ ਕੇ ਆਉਣੀ, ਕੱਲ ਨੂੰ ਤੁਸੀਂ ਕੰਪਲੇਂਟ ਕਰ ਦਿਓ ਕਿ ਸਾਡੀ
ਅੱਛਾ, ਪਹਿਲੇ ਸੜਕ ਦੇ ਵਿੱਚ ਬੈਠੇ ਸੀ।
ਤੋੜਨੀ ਤੇ ਵਿਆਹ ਕੇ ਤੋਰੋ।
ਇੱਕ ਕੀ ਕਹਿੰਦੇ ਆ, ਰਿਸ਼ਤੇਦਾਰ ਨੂੰ ਮੈਂ ਮਜਬੂਰ ਕਰ ਸਕਦੀ ਜਿਨ੍ਹਾਂ ਨੂੰ ਮੈਂ ਜਾਣਦੀ ਨਹੀਂ।
ਮੈਡਮ, ਉਹ ਕਹਿੰਦੇ ਜ਼ਬਰਦਸਤੀ ਹੋਇਆ ਵਿਆਹ ਜੀ।
ਭਾਜੀ, ਗੁਰਦਾਸਪੁਰ ਤੋਂ ਰਿਸ਼ਤੇਦਾਰਾਂ ਨੂੰ ਮੈਂ ਬੇਦਖਲ ਜ਼ਬਰਦਸਤੀ ਕਰ ਸਕਦੀ ਹਾਂ।
ਕੋਈ ਪ੍ਰੂਫ ਹੈ?
ਪਰ ਮੈਡਮ, 7 ਸਾਲਾਂ 'ਚ ਹੁਣ ਪਤਾ ਲੱਗਾ ਇਹਨਾਂ ਨੂੰ?
ਭਾਜੀ, ਤੁਸੀਂ ਦੱਸੋ, 498A, 498B ਪਰਚਾ ਕਿੱਦਾਂ ਪੈਂਦਾ? ਬਿਨਾਂ ਪ੍ਰੂਫ ਤੋਂ ਪੈਂਦਾ ਆ? ਦੱਸੋ, ਬਿਨਾਂ ਮੈਂ ਲਵ ਮੈਰਿਜ ਤੋਂ ਆਪਣੇ ਦਾਜ ਲੈ ਕੇ ਆ ਸਕਦੀ ਹਾਂ?
ਮੈਡਮ, ਉਹ ਮੈਡਮ, ਉਹੀ ਕਹਿ ਰਹੇ ਹੋ, ਜਿਹੜੀ ਤੁਸੀਂ ਚੈਟ ਦਿਖਾ ਰਹੇ ਹੋ ਨਾ ਪਿੰਕੀ ਦੇ ਨਾਲ, ਉਹ ਕਹਿੰਦੇ ਉਹ 4 ਸਾਲ ਪੁਰਾਣੀ ਹੈ।
ਤਰੀਕ ਪੜ੍ਹ ਸਕਦੇ ਹੋ ਤੁਸੀਂ?
ਪੁਰਾਣੀ ਹੈ, ਤੁਸੀਂ ਡਿਟੇਲ ਕਢਾ
ਉਹ ਕਹਿੰਦੇ ਪੁਰਾਣੀਆਂ ਜਿਹੜੀਆਂ ਚਟੀਆਂ ਕੱਢ ਲਈਆਂ ਅੱਜ ਬਾਹਰ।
ਤਰੀਕ ਦੇਖੋ।
ਮੇਰੀ ਨਹੀਂ ਹੈਗੀ ਇਹ, ਖੁਦ ਕਰਦੀ ਗੱਲਾਂ ਫੇਸਬੁੱਕ।
ਟੂਡੇ ਦੇਖ ਲਓ।
ਮੈਡਮ, ਇਹ ਟੂਟ ਜਦੋਂ ਸਕਰੀਨਸ਼ਾਟ ਲਵਾਂਗੇ, ਟੂਡੇ ਦਾ ਉਦੋਂ ਹੀ ਆਊਗਾ ਨਾ ਲਿਖਿਆ।
ਸਕਰੀਨਸ਼ਾਟ ਦੇਖੋ ਕਿੱਦਾਂ ਲਿਆ ਗਿਆ ਹੈ।
ਫੇਸਬੁੱਕ ਤੋਂ ਕੀਤੀ ਜਾਂਦੇ ਫੋਟੋ।
ਆਹ ਦੇਖੋ, ਸਕਰੀਨਸ਼ਾਟ ਕਿਸ ਦਾ ਲਿਆ ਗਿਆ ਹੈ, ਸਕਰੀਨਸ਼ਾਟ ਦੇਖੋ ਕਿਸ ਦਾ ਲਿਆ ਗਿਆ ਹੈ।
ਕੀ ਇਹ ਚ ਲਿਖਿਆ ਕੀ ਹੈ?
ਤੁਸੀਂ ਦੱਸ ਦਿਓ ਪੜ੍ਹ ਕੇ।
ਲੜਕੀ ਦੀ ਬੈਕ ਕਮੈਂਟ ਕਰਦਾ ਤੇ ਪਿੰਕੀ ਨੇ ਉਹਨਾਂ ਨਾਮ ਵੀ ਦੱਸ ਦਿੱਤਾ ਹੈ, ਉਹਨਾਂ ਦੇ EMPLOYEE ਆ ਪਿੰਕੀ।
ਭਾਜੀ, ਉਹ ਕਹਿੰਦੇ ਲੜਕੀ ਨੂੰ ਗਲਤ ਕਮੈਂਟ ਕਰਦਾ ਵਾ ਤੇ ਉਹਨਾਂ ਦੀ ਚੈਟ ਦੇ ਵਿੱਚ ਸਾਰਾ ਕੁਝ ਹੈਗਾ ਵਾ।
ਮੈਨੂੰ ਨਹੀਂ ਪਤਾ, ਜਿੰਨਾ ਕਹਿੰਦੇ ਨਾ ਕਿ ਜੋ ਜਿੰਨਾ ਮਰਜ਼ੀ ਕੂਆ ਖੋਦੀ ਜਾਓ, ਉਹਨੂੰ ਖੋਦੀ ਜਾਓ, ਖੋਦੀ ਜਾਓ, ਖੋਦੀ, ਉਹ ਹਿਸਾਬ ਹੈ ਨਾ। ਜਿੰਨੇ ਮਰਜ਼ੀ ਕੋਈ ਗੱਲਾਂ ਸੁਣੋ, ਕਹਾਣੀਆਂ ਨੇ ਬਣਾਈ ਜਾਣੀਆਂ, ਬਣਾਈ ਜਾਣੀਆਂ। ਆ ਮੈਂ ਤੁਹਾਡੇ ਅੱਗੇ ਹੱਥ ਜੋੜੇ, ਠੀਕ ਹੈ? ਜਿਹੜੇ ਬਿਆਨ ਲੈਣੇ ਇਹਦੇ ਲਾ ਲਓ, ਜੋ ਵੀ ਫੈਸਲਾ ਲੈਣੇ ਮੈਨੂੰ ਪਤਾ ਥਾਣੇ 'ਚ।
ਸਰ, ਉਹ ਲੇਡੀਜ਼ ਦਾ ਕਹਿਣਾ ਮੇਰੀ ਘਰ ਵਾਲੇ ਦੀ ਕਿਸੇ ਕੁੜੀ ਦੇ ਨਾਲ ਗੱਲਬਾਤ ਆ, ਇਸ ਕਰਕੇ ਮੈਂ ਪਰੇਸ਼ਾਨ ਹੋ ਰਹੀ ਹਾਂ।
ਉਹ ਵੀ ਆਪਦੇ ਉੱਥੇ ਆ ਕੇ ਦਰਖਾਸਤ ਦੇ ਵਿੱਚ ਲਿਖਾਵੇ। ਬਾਕੀ ਇਹਨਾਂ ਦਾ ਪਹਿਲਾਂ ਵੀ ਚੱਲਦਾ ਕੋਰਟ ਕੇਸ, ਦਰਖਾਸਤਾਂ ਨੇ 5 ਨੰਬਰ ਥਾਣੇ 'ਤੇ ਪੈਂਦੀ ਹੈ। ਉੱਥੇ ਇਹਨਾਂ ਦਾ ਪੈਂਦਾ।
ਤੇ ਤੁਹਾਡੇ ਅੰਦਰ ਦੇ ਸਟਾਫ ਨਾਲ ਕਿਸੇ ਨਾਲ ਗੱਲਬਾਤ ਹੋਈ ਕਿ ਇੱਧਰੋਂ ਕੋਈ ਅੰਦਰੋਂ ਗੱਲਬਾਤ ਪਤਾ ਲੱਗੀ, ਕੋਈ ਇੱਦਾਂ ਦੀ ਗੱਲ ਹੈ ਜਾਂ ਨਹੀਂ ਹੈ?
ਪਰੇ ਕੀਤਾ, ਉਹ ਕਹਿੰਦੇ ਸਾਡੇ ਕੋਲ ਨਹੀਂ। ਉਹ ਤਾਂ ਪਹਿਲਾਂ ਕਹਿੰਦੇ ਸਾਡੇ ਕੋਲ ਮੁੰਡਾ ਜਿਹਾ ਛੁੱਟੀ ਤੇ ਆ।
ਮਹਿਲਾ ਥਾਣੇ ਚੱਲਦਾ ਸਾਡਾ ਪਹਿਲਾਂ।
ਠੀਕ।
ਕੇਸ ਤਾਂ ਉਹਨਾਂ ਉੱਧਰ ਚੱਲਦਾ।
ਮਹਿਲਾ ਥਾਣੇ ਚੱਲਦਾ, ਕੰਪਲੇਂਟ ਚੱਲਦੇ ਵੇ।
5 ਨੰਬਰ 'ਚ ਵੀ ਇਹਨਾਂ ਦਾ ਪਹਿਲਾਂ ਚੱਲਦਾ।
ਮਹਿਲਾ ਥਾਣੇ ਕੇਸ ਚੱਲਦਾ ਤੇ ਥਾਣੇ ਅੱਗੇ ਰਿਪੋਰਟ ਕਿਉਂ ਕਰਵਾਉਂਦੀ ਹੈ ਮਹਿਲਾ ਥਾਣੇ?